ਆਪਾਂ ਇਸ ਟਾਈਮ ਖੜੇ ਹਾਂ ਜੀ ਪੰਜਾਬ ਦੀ ਰਾਜਧਾਨੀ Chandigarh ਦੇ ਵਿੱਚ, ਤੇ ਆਪਾਂ ਜਿਹੜਾ ਸਫ਼ਰ ਸ਼ੁਰੂ ਕਰਨਾ ਅੱਜ Chandigarh ਤੋਂ ਕਰਾਂਗੇ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ ਵੀ ਆਪਾਂ ਖਰੜ ਪਹੁੰਚੇ ਸੀਗੇ ਰਾਤ ਨੂੰ, ਤੇ ਉੱਥੇ ਪ੍ਰਸ਼ਾਦਾ ਪਾਣੀ ਵੀਰ ਹੋਣਾਂ ਨੇ ਛਕਾਇਆ ਤੇ ਸਭ ਤੋਂ ਪਹਿਲਾਂ ਕੋਲਡ ਡਰਿੰਕ ਵਗੈਰਾ ਪਿਆਇਆ, ਤੇ ਫਿਰ ਪ੍ਰਸ਼ਾਦਾ ਪਾਣੀ ਛਕ ਕੇ ਤੇ ਤਕਰੀਬਨ ਗੱਲਾਂ ਬਾਤਾਂ ਕਰਦੇ ਹੋਏ, ਵੀਡੀਓ ਐਡਿਟ ਕਰਦੇ ਹੋਏ, ਜਿਹੜੀ ਤੁਸੀਂ ਕੱਲ੍ਹ ਵੀਡੀਓ ਦੇਖੀ ਆ, ਉਹਨੂੰ ਬਣਾਉਂਦੇ ਬਣਾਉਂਦੇ ਨੂੰ ਆਪਾਂ ਨੂੰ ਤਕਰੀਬਨ 12 ਕੁ ਵਜੇ ਦਾ ਜਿਹੜਾ ਟਾਈਮ ਹੋ ਗਿਆ ਸੀਗਾ। ਤੇ ਸਮਾਂ ਜ਼ਿਆਦਾ ਲੱਗਣ ਕਰਕੇ ਤੇ ਫਿਰ ਆਪਾਂ ਸਾਝਰੇ ਵੀ ਉੱਠਣਾ ਹੁੰਦਾ ਗਾ, ਤੇ ਹਲੇ ਆਪਾਂ ਫੇਸਬੁੱਕ ਤੇ ਵੀ ਜਿਹੜੀ ਵੀਡੀਓ ਉਹ ਅਪਲੋਡ ਕਰਨੀ ਹੈਗੀ, ਤੇ ਸ਼ਾਮ ਨੂੰ 5 ਕੁ ਵਜੇ ਫਿਰ ਤੁਹਾਨੂੰ ਉਹ ਵੀ ਮਿਲ ਜਾਣੀ ਹੈਗੀ। ਤੇ ਬਾਕੀ ਤੇ ਰਾਤ ਕੈਨਮੈਨ ਕਾਫੀ ਹੋਈ ਸੀਗੀ, ਤੇ ਜਿਹਦਾ ਕਰਕੇ ਹਲੇ ਵੀ ਦੇਖ ਸਕਦੇ ਹੋ ਤੁਸੀਂ ਸੜਕ ਇਹ ਗਿੱਲੀ ਆ। ਜਿਹੜੇ ਟਰੈਕ ਉੱਤੇ ਆਪਾਂ ਖੜੇ ਆ, ਇਹ ਸਪੈਸ਼ਲ ਜਿਹੜਾ ਉਹ ਸਾਈਕਲ ਵਾਲਿਆਂ ਵਾਸਤੇ ਹੈਗਾ ਟਰੈਕ ਹੈ ਜਿਹੜਾ, ਤੇ ਉਧਰਲੀ ਸਾਈਡ ਵੀ ਬਣਿਆ ਹੋਇਆ, ਇੱਧਰਲੀ ਸਾਈਡ ਵੀ। ਇੱਧਰ ਸਾਰੀ ਆਵਾਜਾਈ ਜਿਹੜੀ ਉਹ Chandigarh, ਮੋਹਾਲੀ ਤੇ ਸਭ ਦੀ ਜਾ ਰਹੀ ਆ, ਤੇ ਇੱਧਰ ਆਪਣਾ ਖੜਾ ਜੀ ਸਾਈਕਲ। ਤੇ ਪਿੱਛੇ ਵੀ ਵੀਰਾਂ ਨਾਲ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ, ਉਹ ਵੀ ਇਹੀ ਦੱਸ ਰਹੇ ਆ ਵੀ ਤੁਹਾਡੇ ਕੋਲ ਜਿਹੜਾ ਇੱਕ ਕੁ ਮਹੀਨੇ ਦਾ ਖਿੱਚਵਾਂ ਟਾਈਮ ਆ, ਇਹਦੇ ਵਿੱਚ ਵਿੱਚ ਤੁਸੀਂ ਜਿਹੜਾ ਸਪੀਤੀ ਵੀ ਕਵਰ ਕਰ ਲਓ ਤੇ ਲੇਹ ਵੀ ਕਵਰ ਕਰ ਲਓਗੇ। ਜੇ ਤੁਹਾਡੇ 'ਚ ਮਤਲਬ ਖਿੱਚ ਕੇ ਕਰ ਲਓਗੇ ਤਾਂ ਹੋ ਜਾਊਗਾ, ਨਹੀਂ ਫਿਰ ਤੁਹਾਨੂੰ ਜਿਹੜਾ ਵਿੱਚ ਦੀ ਜਾਂ ਤਾਂ ਛੱਡਣਾ ਪੈਣਾਗਾ ਤੇ ਜਾਂ ਫਿਰ ਤੁਹਾਨੂੰ ਫੌਜੀਆਂ ਦੀ ਸਹਾਇਤਾ ਦੇ ਨਾਲ ਜਿਹੜਾ ਉਹ ਕ੍ਰੋਸ ਕਰਵਾਉਣਾ ਪਊਗਾ। ਚਲੋ ਉਹ ਤਾਂ ਜਿਹੜਾ ਸਫ਼ਰ ਦੇ ਵਿੱਚ ਹੋਊਗਾ ਤੇ ਉਹ ਤਾਂ ਆਪਾਂ ਤੁਹਾਨੂੰ ਉਹ ਦੱਸਦੇ ਹੀ ਰਹਾਂਗੇ ਨਾਲ ਦੀ ਨਾਲ। ਤੇ ਬਾਕੀ ਵੀਰ ਹੁਣਾਂ ਨੇ ਸਵੇਰੇ ਵੀ ਆਪਣੇ ਵਾਸਤੇ ਸੁੱਖ ਨਾਲ ਚਾਹ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਸੀਗਾ। ਤੇ ਇੱਥੋਂ ਜਿਹੜਾ ਆਪਣਾ ਮੰਨ ਕੇ ਚਲੋ ਅਸੀਂ 8 ਤੋਂ 9 ਕਿਲੋਮੀਟਰ ਆਪਾਂ ਕੱਢ ਕੇ ਖਰੜ ਤੋਂ ਤੇ ਇੱਥੇ ਆ ਗਏ ਸੀਗੇ। ਤੇ ਸੁੱਖ ਨਾਲ ਅੱਜ ਤਾਂ ਬੱਦਲੋ ਬੱਦਲੀ ਹੋਇਆ ਪਿਆ ਕੰਮ। ਖਾਸੇ ਲੋਕਾਂ ਨੇ ਸਾਨੂੰ ਕਿਹਾ ਗਾ ਵੀ ਜਿਹੜਾ ਰਸਤੇ ਆਗੇ ਉਹ ਕਾਫੀ ਖਰਾਬ ਆਗੇ, ਤਾਂ ਜਿਹਦਾ ਕਰਕੇ ਤੁਸੀਂ ਥੋੜ੍ਹਾ ਜਿਹਾ ਉਹ ਧਿਆਨ ਨਾਲ ਸਫ਼ਰ ਸ਼ੁਰੂ ਕਰਿਓ। ਬਾਕੀ ਅੱਜ ਜਿਹੜਾ ਉਹ ਦਿਨ ਆ ਸੁੱਖ ਨਾਲ ਛੁੱਟੀ ਵਾਲਾ ਗਾ, ਐਤਵਾਰ ਦਿਨ ਹੈਗਾ, 31 ਅਗਸਤ ਤੇ 2025 ਚੱਲ ਰਿਹਾ ਗਾ। ਤੇ ਆਪਾਂ ਪੰਜਾਬ ਦੀ ਰਾਜਧਾਨੀ Chandigarh ਦੇ ਵਿੱਚੋਂ ਜਿਹੜਾ ਸਫ਼ਰ ਬਸ ਸ਼ੁਰੂ ਕਰਨ ਲੱਗੇ ਆਂਗੇ। ਤੇ ਥੋੜ੍ਹੀ ਕੁ ਦੂਰ ਬਾਅਦ ਪੰਚਕੂਲੇ ਤੋਂ ਲੈ ਕੇ ਫਿਰ ਜਿਹੜਾ ਪਹਾੜੀਆਂ ਉਹ ਸ਼ੁਰੂ ਹੋ ਜਾਣੀਆਂ ਨੇਗੀਆਂ। ਬਾਕੀ ਆਪਣੀ ਪਿਛਲੀ ਵੀਡੀਓ ਨੂੰ ਖਿੱਚ ਕੇ ਪਿਆਰ ਰੱਖੋ ਥੋੜ੍ਹਾ ਜਿਹਾ, ਆਉਣ ਵਾਲੀਆਂ ਵੀਡੀਓ ਤੇ ਵੀ ਪਿਆਰ ਰੱਖੋ। ਤੇ YouTube ਉੱਤੇ ਜੇਕਰ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਉਹਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਥੱਲੇ ਨਾਮ ਆ ਰਿਹਾ ਹੋਊ ਆਪਣਾ Aman Sran ਦੇ ਉੱਤੇ ਕਰਕੇ। ਤੇ ਘੰਟੀ ਵਾਲਾ ਬਟਨ ਆ ਜਿਹੜਾ ਉਹ ਨੱਪਣਾ ਨਾ ਭੁੱਲਿਆ ਕਰੋ, ਕਿਉਂਕਿ ਜੇ ਘੰਟੀ ਵਾਲਾ ਬਟਨ ਤੁਸੀਂ ਨੱਪਣਾ ਭੁੱਲ ਗਏ ਤਾਂ ਫਿਰ ਤੁਸੀਂ ਲਾ ਲਓ ਹਿਸਾਬ ਤੁਹਾਡੇ ਕੋਲ ਵੀਡੀਓ ਪਹੁੰਚਣੀ ਨਹੀਂ, ਤੁਹਾਨੂੰ ਮੈਸੇਜ ਨਹੀਂ ਆਉਣਾਗਾ, ਉੱਦਾਂ YouTube ਤੇ ਆ ਜਾਊਗਾ। ਬਾਕੀ ਹਰ ਰੋਜ਼ ਦੀ ਨਵੀਂ ਅਪਡੇਟ ਦੇ ਲਈ ਤੁਸੀਂ ਆਪਾਂ ਨੂੰ Instagram ਉੱਤੇ ਫੋਲੋ ਕਰ ਸਕਦੇ ਹੋਗੇ, ਤੇ Instagram ਦੀ ਆਈਡੀ ਵੀ ਤੁਹਾਨੂੰ ਮੈਂਸ਼ਨ ਹੋ ਰਹੀ ਹੋਊਗੀ ਥੱਲੇ। ਤੇ ਬਾਕੀ Instagram ਉੱਤੇ ਤਾਂ ਕੋਸ਼ਿਸ਼ ਕਰਾਂਗੇ ਆਪਾਂ ਨੈਟਵਰਕ ਸੋਹਣਾ ਰਿਹਾ ਤਾਂ ਫਿਰ ਜਾ ਕੇ ਉੱਥੇ ਆਪਾਂ ਲਾਈਵ ਵਗੈਰਾ ਵੀ ਹੋਵਾਂਗੇ। ਬਾਕੀ ਉੱਥੇ ਅਪਡੇਟ ਮਿਲਦੀ ਰਹੂ ਆਪਾਂ ਕਦੋਂ ਸ਼ੁਰੂ ਕੀਤਾ ਤੇ ਕਦੋਂ ਜਿਹੜਾ ਆਪਾਂ ਉਹ ਖਤਮ ਕੀਤਾਗਾ ਸਫ਼ਰ।
ਬਾਕੀ ਫੇਸਬੁੱਕ ਉੱਤੇ ਹਰ ਰੋਜ਼ ਸ਼ਾਮ ਨੂੰ ਜਿਹੜੀ 5 ਵਜੇ ਦਾ ਆਪਾਂ ਟਾਈਮ ਰੱਖਿਆ ਗਾ ਵੀਡੀਓ ਦਾ, ਤੇ ਉਹਨੂੰ ਵੀ ਥੋੜ੍ਹਾ ਜਿਹਾ ਖਿੱਚ ਕੇ ਰੱਖੋ ਤਾਂ ਕਿ ਵੀ ਉਹਦੇ ਉੱਤੇ ਵੀਡੀਓ ਜ਼ਿਆਦਾ ਵਾਇਰਲ ਹੋ ਜਾਂਦੀਆਂ ਨੇਗੀਆਂ, ਫੇਸਬੁੱਕ ਉੱਤੇ ਤੁਹਾਨੂੰ ਜਿਹੜੀ ਅਪਡੇਟ ਮਿਲਦੀ ਰਹੇ। ਤੇ ਆਪਣਾ ਸਫ਼ਰ ਅੱਜ ਹੈਗਾ ਜੀ ਸ਼ਿਮਲੇ ਨੂੰ, ਤੇ ਸ਼ਿਮਲੇ ਨੂੰ ਸਫ਼ਰ ਕਰਦੇ ਕਰਦੇ ਜਿੱਥੇ ਤੱਕ ਵੀ ਆਪਣਾ ਸਫ਼ਰ ਹੋ ਗਿਆ ਆਪਾਂ ਟਾਈਮ ਨਾਲ ਰੁਕਾਂਗੇ, ਕਿਉਂਕਿ ਆਪਾਂ ਟੈਂਟ ਦਾ ਵੀ ਪ੍ਰਬੰਧ ਕਰਨਾ ਅੱਜ। ਕੈਂਪਿੰਗ ਵਗੈਰਾ ਕਰਾਂਗੇ ਟੈਂਟ ਲਾ ਕੇ, ਕਿਉਂਕਿ ਰਸਤੇ ਵਿੱਚ ਮਤਲਬ ਗੁਰਦੁਆਰਾ ਸਾਹਿਬ ਹੈਗਾ ਗਾ solan ਦੇ ਵਿੱਚ ਆ ਸ਼ਾਇਦ, ਤੇ ਉੱਥੇ ਤੱਕ ਜੇ ਪਹੁੰਚਿਆ ਗਿਆ, ਕਿਉਂਕਿ ਹੁਣ 1:15 ਦਾ ਜਿਹੜਾ ਟਾਈਮ ਹੈਗਾ ਤੇ ਸਫ਼ਰ ਆਪਣਾ ਹਲੇ 8 ਕਿਲੋਮੀਟਰ ਨਿਬੜਿਆ ਗਾ, ਲਗਭਗ ਲਗਭਗ 125 130 ਕਿਲੋਮੀਟਰ ਜਿਹੜਾ ਆਪਣਾ ਸਫ਼ਰ ਹੈਗਾ। ਐਦਾਂ ਦੇ ਵਿਊ ਹੋਣਾ ਤੇ ਐਦਾਂ ਦਾ ਜਿਹੜਾ ਰਸਤਾ ਹੋਵੇ ਫਿਰ ਤਾਂ ਸੁੱਖ ਨਾਲ ਵਧੀਆ ਟਾਈਮ ਨਾਲ ਨਿਬੜ ਜੂਗਾ। ਅੱਜ ਸਾਰਾ ਰਸਤਾ ਜਿਹੜਾ ਉਹ ਪਹਾੜੀ ਹੋਊਗਾ। ਚਲੋ ਠੀਕ ਆ ਜੀ, ਬਣੇ ਰਹੋ ਸਫ਼ਰਾਂ ਦੇ ਨਾਲ, ਅੱਗੇ ਵਾਲਾ ਸਫ਼ਰ ਤੁਹਾਡੇ ਨਾਲ ਆਪਾਂ ਜਿਹੜਾ ਉਹ ਸਾਂਝਾ ਕਰਦੇ ਰਹਾਂਗੇ। ਰਾਤੀ ਕੁਛ ਕੁ ਤਾਂ ਲੇਟ ਹੋ ਗਏ, ਜਿਹੜੇ ਆਪਣੇ ਕੱਲ੍ਹ ਵਾਲੇ ਕੱਪੜੇ ਸੀ ਉਹ ਕਾਫੀ ਜ਼ਿਆਦਾ ਜਿਹੜੇ ਉਹ ਖਰਾਬ ਹੋ ਚੁੱਕੇ ਸੀਗੇ, ਤੇ ਤਾਂ ਕਰਕੇ ਆਪਾਂ ਨੂੰ ਪਹਿਲਾਂ ਉਹ ਧੋ ਕੇ ਆਪਾਂ ਚੰਗੀ ਤਰ੍ਹਾਂ ਉਹ ਸੁੱਕਣੇ ਪਾਏ, ਤੇ ਫਿਰ ਸਵੇਰੇ ਉੱਠ ਕੇ ਦੇਖਿਆ ਤੇ ਉਹ ਗਿੱਲੇ ਸੀਗੇ, ਤੇ ਫਿਰ ਉਹ ਵੀ ਜਿਹੜੇ ਆਪਾਂ ਏਸੀ ਦੇ ਮੂਹਰੇ ਲਾ ਕੇ ਤੇ ਉਹ ਵੀ ਸੁਕਾਏ ਥੋੜ੍ਹੇ ਮੋਟੇ, ਤੇ ਥੋੜ੍ਹੇ ਮੋਟੇ ਹਲੇ ਗਿੱਲੇ ਹੈਗੇ। ਚੱਲੀਏ ਜੀ, ਹਲੇ ਸਫ਼ਰ ਆਪਣਾ ਕਾਫੀ ਪਿਆ ਗਾ। ਐਦਾਂ ਦੇ ਰਸਤੇ ਹੋਣ ਜਦੋਂ ਤੇ ਫਿਰ ਸਫ਼ਰ ਜਿਹੜੇ ਸੌਖੇ ਲੰਘ ਜਾਂਦੇ ਹੈਗੇ। ਜਿੱਦਾਂ ਇਹ ਸਾਰਾ ਰਸਤਾ ਹੈਗਾ ਤੇ ਇਹ ਸਾਰੇ ਦਾ ਸਾਰਾ ਜਿਹੜਾ ਉਹ ਸਾਈਕਲ ਵਾਸਤੇ ਹੀ ਛੱਡਿਆ ਹੋਇਆ, ਤੇ ਇਹਦੇ ਆਸੇ-ਪਾਸੇ ਜਿਹੜੇ ਕੁਛ ਅੰਬਾਂ ਦੇ ਦਰਖਤ ਆ ਤੇ ਕੁਛ ਕਾ ਪਤਾ ਨਹੀਂ ਸ਼ਾਇਦ ਪਿਲਕਣ ਸੀ ਵਾਲੀ ਕੋਈ ਪਿਲਕਣ ਪੁਲਕਣ ਵਜੇ ਵਾਂਗੂ ਹੈਗੀ, ਮਤਲਬ ਖਾਸੇ ਸੰਘਣੇ ਜਿਹੜੇ ਦਰਖਤ ਲੱਗੇ ਹੋਏ ਹੈਗੇ। ਇੱਧਰਲੀ ਸਾਈਡ ਆਪਾਂ ਵਧੀਆ ਸਫ਼ਰ ਲੰਘੀ ਜਾਂਦਾ, ਤੇ ਹਲੇ ਰਸਤੇ ਵਿੱਚ ਪਹਾੜ ਸ਼ੁਰੂ ਹੋਣੇ ਹੈਗੇ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ। ਥਾਂ ਥਾਂ ਬਣੀਆਂ ਹੋਈਆਂ ਪਾਰਕਾਂ Chandigarh ਦੇ ਵਿੱਚ, ਤੇ ਇਹਦੇ ਨਾਲ ਇਹ ਹੈਗਾ ਵੀ ਆਥਣੇ ਜੇ ਬੰਦੇ ਗੇੜੇ ਗੂੜੇ ਕੱਢ ਜਾਂਦੇ ਹੈਗੇ। Chandigarh ਦੇ ਵਿੱਚ ਸਾਰਿਆਂ ਨਾਲੋਂ ਵਧੀਆ ਜਿਹੜੀ ਚੀਜ਼ ਲੱਗੀ ਇੱਥੇ ਨਾ, ਸਾਈਕਲਾਂ ਨੂੰ ਬਹੁਤ ਜ਼ਿਆਦਾ ਜਿਹੜੀ ਅਹਿਮੀਅਤ ਦਿੱਤੀ ਜਾਂਦੀ ਹੈ, ਕਿਉਂਕਿ ਟਰੈਕ ਵੀ ਬਣੇ ਹੋਏ ਆ ਥਾਂ ਥਾਂ ਦੇ ਉੱਤੇ। ਆਹ ਬੈਟਰੀ ਵਾਲੇ ਜਿਹੜੇ ਸਾਈਕਲ ਵੀ ਤੁਹਾਨੂੰ ਖੜ੍ਹੇ ਮਿਲ ਜਾਣਗੇ। ਇਹਦਾ ਕੁਛ 2 ਕੁ ਮਿੰਟ ਦਾ ਖਣੀ ਮਿੰਟ ਦਾ ਕੋਈ ਚਾਰਜਰ ਲੈਂਦੇ ਹੈਗੇ ਉਹ, ਇਹ ਤੁਹਾਨੂੰ ਕਲੀਅਰ ਕਰਕੇ ਦੱਸ ਦਾਂਗੇ। ਤੇ ਐਦਾਂ ਦੇ ਕੁਛ ਸਾਈਕਲ ਖੜ੍ਹੇ ਆ ਜਿਹੜੇ ਕਿ ਤੁਹਾਨੂੰ ਟਰਾਂਸਪੋਰਟ ਨਾਲੋਂ ਜਿਹੜੇ ਸਸਤੇ ਪੈ ਜਾਣਗੇ, ਤੇ ਤੁਸੀਂ ਇਹਨਾਂ ਦੀ ਜਿਹੜੀ ਵਰਤੋਂ Chandigarh, ਮੋਹਾਲੀ ਤੇ ਆਪਣਾ ਪੰਚਕੂਲਾ ਵਾਲੀ ਸਾਈਡ ਵਧੀਆ ਕਰ ਸਕਦੇ ਹੋਗੇ। ਤੇ ਇਹਦੇ ਵਿੱਚ ਕੋਈ ਚਾਰਜਸ ਵਗੈਰਾ ਲੱਗਦੇ ਹੈਗੇ, ਤੇ ਉਹ ਤੁਸੀਂ ਇੱਥੇ ਸਕੈਨ ਕਰਕੇ, ਇੱਥੇ ਸਕੈਨ ਕੋਡ ਵੀ ਦਿੱਤਾ ਹੋਇਆ ਹੈਗਾ, ਤੇ ਐਦਾਂ ਜਿਹੜਾ ਤੁਸੀਂ ਇਹਨਾਂ ਨੂੰ ਵਰਤ ਸਕਦੇ ਹੋਗੇ। ਆਵੇ ਐਦਾਂ ਦੇ ਸਕੈਨ ਹਰੇਕ ਸਾਈਕਲ ਤੇ ਮਿਲ ਜਾਣਗੇ। ਜਿੱਥੇ ਤੁਸੀਂ ਰਾਈਡ ਐਂਡ ਕਰੋਗੇ ਤੇ ਉੱਥੇ ਜਾ ਕੇ ਜਿਹੜਾ ਵੀ ਤੁਹਾਨੂੰ ਜਿੰਨਾ ਵੀ ਖਰਚਾ ਹੋਊਗਾ ਤੁਹਾਨੂੰ ਦੱਸ ਦੇਣਗੇ ਇਹ। ਆਪਣੇ ਹੱਥ ਵਿੱਚ ਤੁਸੀਂ 6 ਕੇਲੇ ਦੇਖ ਰਹੇ ਹੋਗੇ। ਸਵੇਰ ਦਾ ਟਾਈਮ ਆ ਤਕਰੀਬਨ 9, 9:15 ਵਜੇ ਦਾ, ਤੇ ਆਪਾਂ ਨੂੰ ਕੇਲੇ ਕਿੱਥੋਂ ਮਿਲੇ ਹੈਗੇ ਉਹ ਆਪਾਂ ਤੁਹਾਨੂੰ ਉਹ ਦੱਸ ਦਿੰਨੇ ਆਗੇ। ਉੱਥੇ ਖੜ੍ਹ ਕੇ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਇੱਥੇ ਨਾ ਵੀਰ ਖੜ੍ਹੇ ਸੀਗੇ, ਸਾਹਮਣੇ ਭੇਟਾ ਚੱਲ ਰਹੀ ਸੀਗੀ ਮਾਤਾ ਦੀ।
ਇੱਥੇ ਕੁ ਜੇ ਕਰਕੇ ਨਾ ਵੀਰ ਹੁਣੇ ਲੰਗਰ ਲਾਈ ਬੈਠੇ ਆ। ਉੱਦਾਂ ਤਾਂ ਅੱਧਾ ਅੱਧਾ ਵੰਡ ਰਹੇ ਸੀਗੇ, ਪਰ ਆਪਾਂ ਸਾਈਕਲਾਂ ਤੇ ਦੇਖ ਕੇ ਕਰਕੇ ਉਹਨਾਂ ਨੇ ਆਪਾਂ ਨੂੰ ਸੁੱਖ ਨਾਲ ਅੱਧੀ ਦਰਜਨ 5-6 ਕੇਲੇ ਆ ਜਿਹੜੇ ਉਹ ਦਿੱਤੇ ਹੈਗੇ। ਐਦਾਂ ਦੇ ਫਿਰ ਰਸਤੇ ਵਿੱਚ ਵੀਰ ਮਿਲ ਜਾਂਦੇ ਹੈਗੇ ਤੇ ਜਿਹੜੇ ਕਿ ਸਾਈਕਲ ਵਾਲੇ ਵੀਰ ਨੂੰ ਦੇਖ ਕੇ ਤੇ ਆਪਣੇ ਦਿਲ ਖੋਲ ਦਿੰਦੇ ਹੈਗੇ। ਜੇ ਤੁਹਾਨੂੰ ਵੀ ਕੋਈ ਵੀਰ ਸਾਈਕਲ ਵਾਲਾ ਮਿਲਦਾ, ਜ਼ਰੂਰੀ ਨਹੀਂ ਅਸੀਂ ਮਿਲਦੇ ਆਂਗੇ, ਜੇ ਕੋਈ ਹੋਰ ਵੀ ਮਿਲਦਾ ਸਾਈਕਲ ਵਾਲਾ, ਉਹਦੀ ਵੱਧ ਤੋਂ ਵੱਧ ਜਿਹੜੀ ਉਹ ਤੁਸੀਂ ਹੈਲਪ ਕਰ ਦਿਆ ਕਰੋ, ਕਿਉਂਕਿ ਸਮਾਨ ਆਪਣੇ ਕੋਲ ਵੀ ਸਾਰਾ ਹੈਗਾ। ਐਦਾਂ ਫਿਰ ਇਹ ਹੁੰਦਾ ਥੋੜੀ ਖੁਸ਼ੀ ਮਿਲ ਜਾਂਦੀ ਹੈਗੀ। ਤੇ ਕੇਲੇ ਆਪਣੇ ਹੱਥ 'ਚ ਦੇਖ ਕੇ ਤੇ ਰੱਬ ਵੀ ਖੁਸ਼ ਹੋ ਗਿਆ ਗਾ ਤੇ ਉਹਨੇ ਵੀ ਜਿਹੜਾ ਉਹ ਮੀਂਹ ਪੈਣਾ ਸ਼ੁਰੂ ਹੋ ਗਿਆ ਗਾ। ਕਾਫੀ ਜ਼ਿਆਦਾ ਮੀਂਹ ਲੱਗ ਰਿਹਾ ਅੱਗੇ ਤੇ ਥੋੜੀ ਕੁ ਜਗ੍ਹਾ ਜਾ ਕੇ ਸ਼ਾਇਦ ਸਾਈਕਲ ਆਪਾਂ ਨੂੰ ਰੋਕਣਾ ਵੀ ਪੈ ਸਕਦਾ ਹੈਗਾ। ਤੇ ਮੀਂਹ ਤੁਸੀਂ ਦੇਖ ਸਕਦੇ ਹੋਗੇ ਅੱਗੇ ਕਾਫੀ ਜ਼ਿਆਦਾ ਬੱਦਲ ਲੱਗੇ ਹੋਏ ਹੈਗੇ। ਸਾਈਕਲ ਆਪਾਂ ਸਾਈਡ ਤੇ ਲਾ ਕੇ ਕੇਲੇ ਖਾਂਦੇ ਖਾਂਦੇ ਆਨੰਦ ਲਵਾਂਗੇ ਆਪਾਂ। ਤੇ ਸਾਹਮਣੇ ਆਹ ਜਗ੍ਹਾ ਸਾਨੂੰ ਜਿਹੜੀ ਉਹ ਜ਼ਿਆਦਾ ਸੇਫ ਲੱਗੀ, ਕਿਉਂਕਿ ਇੱਥੇ ਜ਼ਿਆਦਾ ਮਤਲਬ ਮੀਂਹ ਵਗੈਰਾ ਘੱਟ ਪੈ ਰਿਹਾ ਹੈਗਾ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਕਿ ਸਾਰਾ ਮੀਂਹ ਦੇ ਨਾਲ ਮੌਸਮ ਠੰਡਾ ਠੰਡਾ ਹੋ ਗਿਆ। ਲੱਗ ਰਿਹਾ ਵੀ ਸ਼ਿਮਲੇ ਦੇ ਵਿੱਚ ਜਿਹੜਾ ਮੌਸਮ ਉਹ ਕਾਫੀ ਜ਼ਿਆਦਾ ਠੰਡਾ ਹੋਣ ਵਾਲਾ ਗਾ। ਕੇਲੇ ਖਾ ਲਈਏ ਤੇ ਅਗਲਾ ਸਫ਼ਰ ਆਪਾਂ ਜਿਹੜਾ ਉਹ ਸ਼ੁਰੂ ਕਰ ਦਿਆਂਗੇ ਜੀ। ਜਿਹੜੇ ਵੀਰ ਕੋਲੋਂ ਆਪਾਂ ਸਵੇਰ ਤੁਰੇ ਸੀਗੇ ਤੇ ਉਹ ਆਪਣੀ ਖਾਤਰ ਜਿਹੜੇ ਉਹ ਪਰੌਠੇ ਵਗੈਰਾ ਬਣਾਉਣ ਦੀ ਖਾਤਰ ਕਹਿ ਰਿਹਾ ਸੀਗਾ, ਤੇ ਆਪਾਂ ਜਿਹੜਾ ਪਰੌਠਿਆਂ ਨੂੰ ਜਵਾਬ ਦਿੱਤਾ ਸੀਗਾ, ਕਿਉਂਕਿ ਇੰਨੀ ਸਾਝਰੇ ਫਿਰ ਪਰੌਠਿਆਂ ਦਾ ਜਿਹੜਾ ਔਖਾ ਹੋ ਜਾਂਦਾਗਾ। ਤੇ ਇੱਧਰ ਲਖਵਿੰਦਰ ਵੀਰ ਨੇ ਸਾਈਕਲ ਸਾਈਡ ਤੇ ਲਾ ਲਿਆ ਤੇ ਕੇਲਾ ਜਿਹੜਾ ਥੱਲੇ ਹੀ ਸੁੱਟਤਾ ਗਾ।
ਉਹ ਕੇਲਾ ਡਿੱਗ ਪਿਆ ਗੁਰੂਆ, ਕੇਲਾ ਡਿੱਗ ਪਿਆ ਸਾਈਕਲ।
ਤੇ ਬਾਕੀ ਮੀਂਹ ਕਾਫੀ ਜ਼ਿਆਦਾ ਗਾ ਤੇ ਮੈਨੂੰ ਲੱਗਦਾ 10-15 ਮਿੰਟ ਦੇ ਵਿੱਚ ਵਿੱਚ ਇਹ ਆਪਣਾ ਜਿਹੜਾ ਇਹ ਵੀ ਜਿਹੜਾ ਦਰਖਤ ਚੋਣ ਲੱਗ ਜਾਣਾਗਾ।
ਕੇਲਾ ਫੜਾ ਦੇ।
ਉਹ ਗੱਲ ਕਰ ਰਹੇ ਸੀਗੇ ਜਿਹੜਾ ਵੀਰ ਨੇ ਆਪਣੀ ਖਾਤਰ ਵੀ ਕਹਿ ਰਿਹਾ ਸੀਗਾ ਵੀ ਆਪਾਂ ਪਰੌਠੇ ਬੰਨ ਦਿੰਨੇ ਆਗੇ, ਪਰੌਠਿਆਂ ਨੂੰ ਜਵਾਬ ਦਿੱਤਾ ਤੇ ਸਾਹਮਣੇ ਭੰਡਾਰੇ ਵਾਲੇ ਵੀਰਾਂ ਨੇ ਗੱਫੇ ਖੋਲਤੇ ਹੈਗੇ ਤੇ ਆਪਾਂ ਨੂੰ ਸੁੱਖ ਨਾਲ ਕੇਲੇ ਕਾਫੀ ਦੇਤੇ ਆ, ਜਿਹਦੇ ਨਾਲ ਆਪਣਾ ਸਵੇਰ ਦਾ ਬ੍ਰੇਕਫਾਸਟ ਉਹ ਕਾਫੀ ਵਧੀਆ ਹੋ ਜਾਣਾਗਾ। ਤੇ ਸਾਹਮਣੇ ਮੀਂਹ ਵਾਲਾ ਵੀ ਕੰਮ ਪੂਰਾ ਸਰੀ ਹੋਇਆ ਪਿਆਗਾ, ਕੋਈ ਹੋਰ ਟਿਕਾਣਾ ਲੱਭਣਾ ਪੈਣਾਗਾ, ਨਹੀਂ ਤਾਂ ਆਪਾਂ ਸਾਰੇ ਹੀ ਆਪਾਂ ਇੱਥੇ ਭੱਜਾਂਗੇ, ਆਪਣੇ ਬੈਗ ਵਗੈਰਾ ਬਿਲਕੁਲ ਗਿੱਲੇ ਹੋ ਜਾਣਗੇ, ਕਿਉਂਕਿ ਇਹ ਦਰਖਤ ਨੇ ਜ਼ਿਆਦਾ ਸਮਾਂ ਲੰਮਾ ਆਪਾਂ ਨੂੰ ਇੱਥੇ ਸੁੱਕਾ ਨਹੀਂ ਰੱਖਣਾਗਾ ਜੀ। ਕੇਲੇ ਖਾਈਏ ਤੇ ਫਿਰ ਪਾਈਏ ਚਾਲੇ ਕਿਸੇ ਚੰਗੇ ਟਿਕਾਣੇ ਵਾਲੇ ਪਾਸੇ। ਇਹ ਮੀਂਹ ਰੁਕਣ ਦਾ ਜਿਹੜਾ ਨਾਂ ਨਹੀਂ ਲੈ ਰਿਹਾ। ਆਪਾਂ ਹਾਲੇ Chandigarh ਦੇ ਵਿੱਚ ਹੀ ਸੀਗੇ ਤੇ ਇੱਥੇ ਜਿੱਥੇ ਰੋਕਿਆਗਾ ਇੱਥੇ ਵੀ ਸੁੱਖ ਨਾਲ ਜੇ ਕੋਈ ਕੋਲ ਦੀ ਲੰਘਦਾ ਛਿੱਟੇ ਪਾਉਂਦਾ ਸਿੱਧੇ। ਤੇ ਇੱਧਰ ਆਪਣੇ ਵਾਲੇ ਦੇ ਉੱਤੇ ਆਪਾਂ ਵਾਟਰਪ੍ਰੂਫ ਜਿਹੜੇ ਉਹ ਕਵਰ ਚਾੜਤੇ ਆਗੇ। ਵੈਸੇ ਤਾਂ ਕਾਫੀ ਜ਼ਿਆਦਾ ਗਿੱਲੇ ਹੋ ਗਿਆ ਸੀਗਾ ਸਮਾਨ, ਚਲੋ ਫਿਰ ਵੀ ਇਹਦਾ ਹੱਲ ਯਾਨੀ ਕਰਤਾ ਆਪਾਂ। ਤੇ ਇਸ ਤੋਂ ਬਾਅਦ ਹੁਣ ਰਹਿ ਗਿਆ ਇੱਧਰ ਵੀਰ ਲਖਵਿੰਦਰ ਵਾਲੇ ਦਾ, ਤੇ ਇਹਦੇ ਉੱਤੇ ਵੀ ਹੱਲ ਕਰ ਦਿਆਂਗੇ। ਤੇ ਇਹਦੇ ਉੱਤੇ ਵੀ ਵਾਟਰਪ੍ਰੂਫ ਜਿਹੜੇ ਕਵਰ ਆਪਾਂ ਬਣਵਾ ਲਏ ਸੀਗੇ। ਤੇ ਬਾਕੀ ਜੇ ਕੋਈ ਵੀ ਵੀਰ ਸਫ਼ਰ ਕਰ ਰਿਹਾ ਨਾ ਤੇ ਇਹ ਚੀਜ਼ਾਂ ਜ਼ਰੂਰ ਬਣਵਾਇਓ। ਮੀਂਹ ਦਾ ਕੋਈ ਪਤਾ ਨਹੀਂ ਕਦੋਂ ਆਵੇ ਕਦੋਂ ਨਾ। ਮੈਨੂੰ ਲੱਗਦਾ ਜਿਸ ਹਿਸਾਬ ਨਾਲ ਮਾਹੌਲ ਆ, ਇਹਨੇ ਸਾਰੀ ਦਿਹਾੜੀ ਅੱਜ ਹਟਣਾ ਹੀ ਨਹੀਂ, ਤਾਂ ਕਰਕੇ ਆਪਾਂ ਪੱਕਾ ਕੰਮ ਕਰਤਾ। ਅੱਗੇ ਵਾਲੇ ਬੈਗਾਂ ਦੀ ਖਾਤਰ ਵੀ ਆਪਾਂ ਕੋਈ ਨਾ ਕੋਈ ਹੱਲ ਕਰ ਦਿਆਂਗੇ, ਓਨਾ ਚਿਰ ਇਹਦੇ ਵਾਲੇ ਬੈਗ ਚੜਾ ਲਈਏ।
ਪਿਛਲੇ 1 ਘੰਟੇ ਤੋਂ ਆਪਾਂ ਇਹ ਬੱਸ ਸਟਾਪ ਦੇ ਥੱਲੇ ਖੜੇ ਆਂਗੇ ਤੇ ਮੀਂਹ ਤੁਹਾਨੂੰ ਦਿਖਾਦਾ ਸੀ ਵੀ ਬਹੁਤ ਜ਼ਿਆਦਾ ਜਿਹੜਾ ਭਾਰੀ ਸੀਗਾ ਤੇ ਆਪਣੇ ਜਿਹੜੇ ਸਾਈਕਲ ਆ ਉਹ ਬਿਲਕੁਲ ਰੇਨ ਕਵਰ ਦੇ ਨਾਲ ਆਪਾਂ ਜਿਹੜੇ ਉਹ ਵੈਸੇ ਤਾਂ ਲੁਕੋ ਦਿੱਤੇ ਹੈਗੇ, ਪਰ ਫਿਰ ਵੀ ਮੰਨ ਕੇ ਚੱਲੋ ਇਹ ਕਾਫੀ ਪਹਿਲਾਂ ਹੀ ਗਿੱਲੇ ਹੋ ਗਏ ਸੀਗੇ ਤੇ ਪੱਗ ਆਪਣੀ ਬਿਲਕੁਲ ਗਿੱਲੀ ਹੋ ਚੁੱਕੀ ਹੈਗੀ ਤੇ ਇਹਦਾ ਕਰਕੇ ਫਿਰ ਆਪਾਂ ਇਹ ਸਹਾਰਾ ਲਿਆ ਗਾ ਬੱਸ ਦਾ ਸਟਾਪ ਦਾ। ਤੇ ਇੱਥੇ ਕਾਫੀ ਜ਼ਿਆਦਾ ਰਸ਼ ਸੀਗਾ ਤੇ ਫਿਰ ਵੀ ਆਪਾਂ ਯਾਨੀ ਕਿ ਇੱਕ ਟਿਕਾਣਾ ਜਿਹਾ ਲੱਭ ਲਿਆ, ਕਿਉਂਕਿ ਵੀ ਆਪਣੇ ਫਿਰ ਬੂਟ ਵਗੈਰਾ ਵੀ ਗਿੱਲੇ ਹੋ ਗਏ ਸੀਗੇ। ਵੀ ਅੱਗੇ ਸਫ਼ਰ ਕਰਾਂਗੇ ਤਾਂ ਬਿਮਾਰ ਹੀ ਹੋਵਾਂਗੇ, ਕਿਉਂਕਿ ਅੱਗੇ ਦੱਸ ਰਹੇ ਹੈਗੇ ਵੀ ਰਸਤੇ ਦੇ ਵਿੱਚ ਥੋੜ੍ਹੀ ਜਿਹੀ ਲੈਂਡਸਲਾਈਡ ਹੋਈ ਵੀ ਹੈਗੀ ਤੇ ਜਿਹਦਾ ਕਰਕੇ ਵੀ ਆਪਾਂ ਸੋਚਿਆ ਵੀ ਚਲੋ ਜਿੰਨਾ ਚਿਰ ਮੀਂਹ ਨਹੀਂ ਹਟਦਾ ਉਨਾ ਚਿਰ ਇੱਥੇ ਹੀ ਰੁਕਦੇ ਆਂਗੇ। ਤੇ ਬਾਕੀ ਸਫ਼ਰਾਂ ਦੇ ਨਾਲ ਬਣੇ ਰਹੋ ਜੀ, ਹਰ ਨਿੱਕੀ ਮੋਟੀ ਅਪਡੇਟ ਆਪਾਂ ਤੁਹਾਨੂੰ ਦਿੰਦੇ ਰਹਾਂਗੇ। ਇੱਥੋਂ ਆਪਾਂ ਜਿਹੜਾ ਹੁਣ ਸਫ਼ਰ ਸ਼ੁਰੂ ਕਰ ਲੈਂਦੇ ਆਂਗੇ, ਛੋਟੀ ਮੋਟੀ ਕੈਨਮੈਨ ਚਲੋ ਹੋਈ ਜਾਂਦੀ ਹੈਗੀ। ਤੇ ਆਪਾਂ ਚੱਲਦੇ ਹਾਂ ਸਭ ਤੋਂ ਪਹਿਲਾਂ ਜੀ ਪੰਚਕੂਲੇ ਵਾਲੀ ਸਾਈਡ। ਐਦਾਂ ਦੀਆਂ ਕੁਝ ਬੱਸਾਂ ਨੇ ਇੱਥੇ ਲੋਕਲ ਤੇ ਮਾਹੌਲ ਜਿਹੜਾ ਥੋੜ੍ਹਾ ਜਿਹਾ ਉਹ ਖਰਾਬ ਜਿਹਾ ਹੋਇਆ ਹੋਇਆ। ਅੱਜ ਜਿਹੜਾ ਸੂਰਜ ਨੂੰ ਨਿਕਲਣ ਦਾ ਟਾਈਮ ਨਹੀਂ ਦੇ ਰਹੇ ਬੱਦਲ। ਤੇ ਚੱਲੀਏ ਜੀ ਸਭ ਤੋਂ ਪਹਿਲਾਂ ਆਪਾਂ ਪੰਚਕੂਲੇ ਵਾਲੀ ਸਾਈਡ, ਫਿਰ ਇਸ ਤੋਂ ਬਾਅਦ ਸ਼ਿਮਲਾ ਰੋਡ ਫੜਦੇ ਹਾਂ। ਇਸ ਟਾਈਮ ਆਪਾਂ Chandigarh ਪੰਜਾਬ ਕ੍ਰਾਸ ਕਰਦੇ ਸੀ ਤੇ ਜਿਹੜੇ ਰੁੱਖ ਆਪਣੇ ਉਹ ਹਿਮਾਚਲ ਵੱਲੀ ਨੂੰ ਜਿਹੜੇ ਸਿੱਧੇ ਕਰ ਲਏ ਹੈਗੇ। ਸਾਹਮਣੇ ਤੁਹਾਨੂੰ ਇੱਕ ਟੂਲ ਪਲਾਜ਼ਾ ਨਜ਼ਰ ਆ ਰਿਹਾ ਹੋਊਗਾ, ਬਹੁਤ ਵੀਰ ਇੱਥੋਂ ਲੰਘੇ ਹੋਣੇ ਹੈਗੇ ਤੇ ਆਪਾਂ ਵੀ ਇੱਥੋਂ ਦੀ ਕ੍ਰਾਸ ਕਰਨਾਗਾ। ਇਸ ਤੋਂ ਬਾਅਦ ਜਿਹੜਾ ਹਿਮਾਚਲ ਸਟੇਟ ਆ ਉਹ ਸ਼ੁਰੂ ਹੋ ਜਾਣੀ ਹੈਗੀ। ਜੇ ਕੋਈ ਵੀਰ ਗੱਡੀ ਤੇ ਆ ਰਿਹਾ ਤਾਂ 40 ਕੁ ਰੁਪਈਏ ਇੱਕ ਸਾਈਡ ਦੇ ਆ ਤੇ ਅਪ ਡਾਊਨ ਦੇ 60 ਰੁਪਈਏ ਲੈਂਦੇ ਆ, ਆਪਣਾ ਕੋਈ ਕਿਰਾਇਆ ਨਹੀਂ ਹੈਗਾ। ਹਾਂ, ਮੋਟਰਸਾਈਕਲ ਵੀ ਫ੍ਰੀ ਆ ਇਹਦੇ ਵਿੱਚ। ਤੇ ਇਸ ਤੋਂ ਬਾਅਦ ਲਗਭਗ ਲਗਭਗ ਯਾਨੀ ਕਿ ਹਿਮਾਚਲ ਸ਼ੁਰੂ ਹੋ ਜਾਂਦਾ ਤੇ ਆਪਾਂ ਵੀ ਚੱਲ ਗਏ ਹਿਮਾਚਲ ਵੱਲੀ ਨੂੰ। ਤੇ ਇਸ ਤੋਂ ਬਾਅਦ ਜਿਹੜੀਆਂ ਪਹਾੜੀਆਂ ਹਿਮਾਚਲ ਦੀਆਂ ਤੇ ਉਹ ਸ਼ੁਰੂ ਹੋ ਜਾਣੀਆਂ ਨੇ, ਦੇਖਣਾ ਆਪਾਂ ਨੂੰ ਲੱਗ ਹੀ ਗਈਆਂ। ਅੱਗੇ ਕੋਲੇ ਜੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ। ਆਪਾਂ ਇਸ ਟਾਈਮ ਹਰਿਆਣੇ 'ਚ ਹੀ ਹੈਗਾ। ਜਿਹੜਾ ਪਿਛਲਾ ਤੁਹਾਨੂੰ ਟੂਲ ਦਿਖਾਇਆ ਉਹ ਹਰਿਆਣੇ ਦਾ ਹੀ ਹੈ। ਇੱਥੋਂ 10 ਕਿਲੋਮੀਟਰ ਅੱਗੇ ਜਿਹੜਾ ਤੇ ਉੱਥੋਂ ਹਿਮਾਚਲ ਸ਼ੁਰੂ ਹੋ ਜਾਣਾ। ਤੇ ਇੱਥੇ ਪੰਪ ਤੇ ਖੜੇ ਸੀ ਤੇ ਆਪਣੇ ਸਾਈਕਲ ਜ਼ਿਆਦਾ ਭਿੱਜ ਰਹੇ ਸੀ, ਮੀਂਹ ਪੈ ਰਿਹਾ। ਤੇ ਇੱਧਰ ਆਪਾਂ ਫਿਰ ਗਿਰੀਆਂ ਖੋਲ੍ਹ ਲਈਆਂ ਤੇ ਨਾਲ ਭੁਜੀਆ ਤੇ ਇਹੋ ਜਿਹਾ ਕੁਛ ਮਾਹੌਲ ਆ। ਸਾਈਕਲ ਆਪਣੇ ਜਿਹੜੇ ਜਨਰੇਟਰ ਰੂਮ ਦੇ ਵਿੱਚ ਲਾਤੇ ਆਪਾਂ ਤੇ ਨਾਲ ਦਾ ਵੀਰ ਜਿਹੜਾ ਆਪਣੇ ਉਹ ਚਾਰਜ ਲਾਉਣ ਗਿਆ ਗਾ। ਤੇ ਸਾਈਕਲ ਫਿਰ ਇਹੀ ਜਗ੍ਹਾ ਤੇ ਲੱਗਣੇ ਸੀਗੇ, ਅੱਗੇ ਫਿਰ ਗੱਡੀਆਂ ਖੜੀਆਂ ਨੇ, ਮੋਟਰਸਾਈਕਲ ਜਿਹੜੇ ਤੇਲ ਵਗੈਰਾ ਪਾਉਂਦੇ ਆ। ਇਹ ਜਨਰੇਟਰ ਰੂਮ ਦੇ ਵਿੱਚ ਬਹਿ ਕੇ ਆਪਾਂ ਤੇ ਗਿਰੀਆਂ ਤੇ ਭੁਜੀਆ ਛਕਾਂਗੇ ਤੇ ਅੱਗੇ ਦਾ ਸਫ਼ਰ ਜਦੋਂ ਮੀਂਹ ਖਤਮ ਹੋਇਆ ਤੇ ਉਦੋਂ ਸ਼ੁਰੂ ਕਰਾਂਗੇ। ਇਹ ਜਿਹੜਾ ਲਖਵਿੰਦਰ ਵੀਰ ਦਾ ਜਿਹੜਾ ਬੈਗ ਆ ਇਹ ਵਾਟਰਪ੍ਰੂਫ ਕਹਿ ਕੇ ਦਿੱਤਾ ਸੀਗਾ ਤੇ ਇਹਦੇ ਵਿੱਚ ਜਿਹੜਾ ਪਾਣੀ ਪੈਣ ਲੱਗ ਗਿਆ ਤੇ ਫਰੰਟ ਢੋਲੀ 'ਚ ਵੀ ਇਹਦੇ ਵਿੱਚ ਪਾਣੀ ਪੈਣ ਲੱਗ ਗਿਆ। ਆਪਣਾ ਹਾਲੇ ਤੱਕ ਠੀਕ ਆ, ਹਾਲੇ ਦੇਖਣਾ ਖੋਲ੍ਹ ਕੇ, ਬਾਕੀ ਫਰੰਟ ਢੋਲੀ ਚੈੱਕ ਕਰ ਲਈਏ, ਠੀਕ ਆ। ਹਾਲੇ ਸਿੱਲੀ ਸਿੱਲੀ ਤਾਂ ਹੈਗੀ ਆ, ਯਾਨੀ ਇਹ 'ਚ ਮੀਂਹ ਨਹੀਂ ਆਇਆ, ਇਹ ਵੀ ਥੋੜ੍ਹਾ ਥੋੜ੍ਹਾ ਠੀਕ ਆ।
ਤੇ ਫਿਰ ਦੇਖਦੇ ਹਾਂ, ਥੋੜਾ ਚਿਰ ਰੁਕ ਦਿਆਂਗੇ, ਫਿਰ ਅੱਗੇ ਵਾਲਾ ਸਫ਼ਰ ਸ਼ੁਰੂ ਕਰਾਂਗੇ। ਤੇ ਚਾਰਜਰ ਦਾ ਹੱਲ ਹੋ ਗਿਆ?
ਚਾਰਜਰ ਦਾ ਹੱਲ ਤਾਂ ਹੋ ਗਿਆ। ਉਹ ਜਦੋਂ ਮੈਂ ਲਾਉਣ ਗਿਆ, ਉਹ ਆਪਣੇ ਕਣੀਆਂ ਨਾਲ ਗਿੱਲਾ ਹੋ ਗਿਆ। ਜਦੋਂ ਮੈਂ ਜਾ ਕੇ ਮੈਂ ਉੱਥੇ ਲਾਇਆ ਛਪਾੜਾ ਤੇ ਹਾਂ ਕੀ ਤੇ ਪਟਾਕਾ ਮਾਰਿਆ, ਉਹ ਡਰ ਗਿਆ, ਉਹ ਵੀ ਕੰਨ ਛੁੱਟ ਗਈ।
ਝਟਕਾ ਮਾਰਿਆ। ਕੈਨਮੈਨ ਇੱਥੇ ਵੀ ਹੋਈ ਜਾਂਦੀ ਆ ਥੋੜੀ ਥੋੜੀ, ਤੇ ਕੈਨਮੈਨ ਹੋਈ ਜਾਣ ਤੋਂ ਚਲੋ ਕੋਈ ਚੱਕਰ ਨਹੀਂ, ਵੈਸੇ ਆਪਣੇ ਜਿਹੜੇ ਸਾਈਕਲ ਆ ਸੇਫ ਆ ਗਏ। ਤੇ ਅੱਗੇ ਦਾ ਸਫ਼ਰ ਕੀ ਹੋਊਗਾ ਉਹ ਮੀਂਹ ਹਟੇ ਤੋਂ ਫਿਰ ਤੁਹਾਨੂੰ ਉਹ ਅੱਗੇ ਆਪਾਂ ਦੱਸ ਦਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਹਲੇ ਆਪਾਂ ਪਹਿਲਾਂ ਗਿਰੀਆਂ ਖਾ ਲਈਏ, ਮੂੰਹ ਕਰਾਰਾ ਕਰ ਲਈਏ। ਪਿਛਲੇ 2 ਤੋਂ 3 ਘੰਟਿਆਂ ਤੋਂ ਆਪਾਂ ਇਹੀ ਪੰਪ ਤੇ ਖੜੇ ਸੀ ਤੇ ਲਗਾਤਾਰ ਜਿਹੜਾ ਮੀਂਹ ਉਹ ਪੈ ਰਿਹਾ ਸੀਗਾ। ਤੇ ਆਪਾਂ ਜਿਹੜੇ ਸਾਈਕਲ ਆਪਣੇ ਬਿਲਕੁਲ ਪੈਕ ਕਰ ਲਏ ਸੀਗੇ, ਫਰੰਟ ਤੋਂ ਵੀ ਤੇ ਆਹ ਪਿੱਛੇ ਵਾਲੇ ਪਾਸਿਓਂ ਵੀ। ਤੇ ਉਧਰ ਆਪਣੇ ਨਾਲ ਦਾ ਮਿੱਤਰ ਜਿਹੜਾ ਤੇ ਉਹ ਸਮਾਨ ਜਿਹਾ ਜਿਹੜਾ ਚਾਰ ਚੂਰ ਚਲਾਉਣ ਵਾਲਾ ਸੀ ਉਹ ਲਾ ਕੇ ਲੈ ਕੇ ਆਉਂਦਾ ਗਾ। ਤੇ ਹੁਣ ਆਪਾਂ ਜਿਹੜਾ ਸ਼ਿਮਲੇ ਲਈ ਨੂੰ ਚਾਲੇ ਪਾਉਂਦੇ ਹਾਂ। ਤੇ ਬਾਕੀ ਮੌਸਮ ਦੀ ਗੱਲ ਕਰੀਏ ਤਾਂ ਅਗਲੇ ਹਲੇ 5 ਦਿਨ ਇਦਾਂ ਹੀ ਮੀਂਹ ਪੈਣਾਗਾ। ਨੈੱਟ ਤੇ ਨੈੱਟ ਬਾਬਾ ਦੱਸ ਰਿਹਾ ਸੀਗਾ ਵੀ 5 ਕੁ ਦਿਨ ਹਲੇ ਤੁਹਾਡੇ ਹੋਰ ਮੀਂਹ ਪੈਣਾ, ਫਿਰ ਇੱਕ ਅੱਧਾ ਦਿਨ ਹੋਰ ਬ੍ਰੇਕ ਆ ਤੇ ਫਿਰ 3 ਦਿਨ ਹੋਰ ਮੀਂਹ ਪੈਣਾ। ਆਪਾਂ ਇਸ ਟਾਈਮ ਆ Pinjore ਤੋਂ 2 ਕਿਲੋਮੀਟਰ ਪਿੱਛੇ ਆਗੇ ਤੇ ਅੱਜ ਦਾ ਸੁੱਖ ਨਾਲ ਜਿਹੜਾ ਸਾਰਾ ਸਫ਼ਰ ਆਪਣਾ ਮੀਂਹ ਦੇ ਵਿੱਚ ਹੀ ਰਿਹਾ। ਰਸਤੇ ਵਿੱਚ 3 ਘੰਟੇ ਵੀ ਰੁਕੇ ਆਂਗੇ, ਕਿਸੇ ਥਾਂ ਤੇ 1.5 ਘੰਟਾ ਵੀ ਰੁਕੇ ਆ, ਯਾਨੀ ਮੀਂਹ ਦੇ ਕਰਕੇ। ਤੇ ਬਾਕੀ ਬਰਸਾਤੀਆਂ ਪਾਲੀਆਂ ਸੀਗੀਆਂ ਤੇ ਮੀਂਹ ਮੂੰਹ ਸਾਰਾ ਉੱਥੋਂ ਦੀ ਨਹੀਂ ਗਿਆ। ਤੇ ਹੁਣ ਬਰਸਾਤੀਆਂ ਚਲੋ ਲਾ ਦਾਂਗੇ ਕਿਉਂਕਿ ਮੀਂਹ ਹੁਣ ਇਸ ਟਾਈਮ ਤਾਂ ਹਟ ਚੁੱਕਿਆ ਹੈਗਾ। ਆਪਣੇ ਸੱਜੇ ਪਾਸੇ ਜਿਹੜਾ ਉਹ ਕਲਿਆਮ ਡੈਮ ਆ ਜਾਂਦਾ ਗਾ ਤੇ ਸਿੱਧਾ ਆਪਣੇ ਇੱਥੋਂ ਇੱਥੇ ਵੀਰ ਮਿਲਿਆ ਇੱਕ ਆਪਣਾ, ਤੇ ਉਹਨੇ ਵੇਖ ਕੇ ਰੋਕ ਲਿਆ ਤੇ ਕਹਿੰਦਾ ਕਿੱਧਰ ਨੂੰ ਚਲੋ, ਅਸੀਂ ਸਾਰੀ ਗੱਲਬਾਤ ਦੱਸੀ ਤੇ ਰਿਹਾਇਸ਼ ਦਾ ਹੀ ਪੁੱਛਦੇ ਸੀਗੇ। ਉਹ ਵੀਰ ਕਹਿੰਦਾ ਵੀ ਤੁਹਾਨੂੰ ਨਾ ਥੋੜੀ 2-2.5 ਕਿਲੋਮੀਟਰ ਅੱਗੇ ਜਾ ਕੇ Pinjore ਆਊਗਾ ਤੇ Pinjore ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਹੈਗਾ ਤੇ ਅੱਜ ਦੀ ਸਟੇ ਜਿਹੜੀ ਤੁਸੀਂ ਮੰਜੀ ਸਾਹਿਬ ਕਰ ਲਿਓ, ਬਾਕੀ ਗੱਲਬਾਤ ਕਹਿੰਦਾ ਮੇਰੀ ਫੋਨ ਤੇ ਕਰਵਾ ਦਿਓ, ਜੇ ਕੋਈ ਗੱਲਬਾਤ ਹੋਈ ਤਾਂ ਆਪਾਂ ਕਰ ਲਾਂਗੇ। ਤੇ ਦੇਖਦੇ ਹਾਂ ਜੀ ਫਿਰ ਗੁਰਦੁਆਰਾ ਮੰਜੀ ਸਾਹਿਬ ਆਪਾਂ ਨੂੰ ਅੱਜ ਦੀ ਸਟੇ ਮਿਲਦੀ ਆ, ਕੀ ਹਿਸਾਬ ਕਿਤਾਬ ਆ ਉਹ ਤੁਹਾਨੂੰ ਆਪਾਂ ਜਾ ਕੇ ਦੱਸ ਦਿਆਂਗੇ। ਸ਼ਿਮਲਾ ਮੇਨ ਹਾਈਵੇ ਛੱਡ ਕੇ ਤੇ ਆਪਾਂ ਆ ਗਏ ਆ ਇਸ ਟਾਈਮ Pinjore ਸ਼ਹਿਰ ਦੇ ਵਿੱਚ। ਤੇ Pinjore ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਹੈਗਾ, ਹੋਰ ਵੀ ਕਾਫੀ ਗੁਰਦੁਆਰਾ ਸਾਹਿਬ ਆ, ਪਰ ਇਹ ਇਤਿਹਾਸਿਕ ਗੁਰਦੁਆਰਾ ਸਾਹਿਬ ਆ। ਇਤਿਹਾਸ ਕੀ ਆ ਇਹ ਆਪਾਂ ਚੱਲਦੇ ਆ ਪਹਿਲਾਂ ਅੰਦਰ ਚੱਲ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਦੱਸਾਂਗੇ। ਜਦੋਂ ਹੀ Pinjore ਐਂਟਰ ਕਰਦੇ ਆ ਉਸ ਤੋਂ ਪਹਿਲਾਂ ਇੱਕ ਆਪਾਂ ਨੂੰ ਗਾਰਡਨ ਮਿਲਦਾ ਗਾ, ਜਿਹੜਾ ਕਿ Pinjore ਗਾਰਡਨ ਦੇ ਨਾਂ ਨਾਲ ਮਸ਼ਹੂਰ ਹੈਗਾ। ਇਹ ਵੀ ਕਾਫੀ ਇਤਿਹਾਸਿਕ ਹੈਗਾ ਤੇ ਇੱਥੇ ਲਗਭਗ 7 ਮਹਿਲ ਬਣੇ ਹੋਏ ਹੈਗੇ। ਤੇ ਇਹ ਇੱਥੇ ਵੀਰ ਦੱਸਦਾ ਸੀਗਾ ਵੀ ਜਿਹੜੇ ਇੱਥੇ ਪਾਂਡਵ ਆਏ ਸੀਗੇ ਤੇ 1 ਸਾਲ ਤੱਕ ਇੱਥੇ ਪਾਂਡਵ ਜਿਹੜੇ ਰਹੇ ਸੀਗੇ। ਥੋੜੀ ਤੁਹਾਨੂੰ ਅੰਦਰਲੀ ਸਾਈਡ ਤੋਂ ਝਾਤੀ ਮਰਾ ਲਿਆਉਣਾ ਗਾ। ਤੇ ਪਾਰਕਿੰਗ ਵਗੈਰਾ ਤੇ ਉਹ ਸਾਈਕਲ ਦੀ ਤਾਂ ਫ੍ਰੀ ਹੈਗੀ। ਤੇ ਬਾਕੀ ਰਹੀ ਗੱਲ ਇਹਦੀ ਟਿਕਟ ਦੀ, ਟਿਕਟ ਹੈਗੀ ਆ 25 ਰੁਪਏ। ਤੇ ਇਹ ਹੈਗਾ ਗਾ Pinjore ਗਾਰਡਨ। ਵੈਸੇ ਇੱਥੇ ਮੈਂ ਆ ਚੁੱਕਿਆ ਗਾ 4 ਤੋਂ 5 ਵਾਰ। ਤੁਹਾਨੂੰ ਥੋੜੀ ਜਿਹੀ ਝਾਤੀ ਬਸ ਇੱਥੋਂ ਮਰਾ ਦਿੰਨਾ ਗਾ ਤੇ ਇਸ ਤੋਂ ਬਾਅਦ ਆਪਾਂ ਵਾਪਸੀ ਚੱਲ ਵੜਾਂਗੇ। 25 ਰੁਪਏ ਟਿਕਟ ਸਾਹਮਣੇ ਵੀ ਲਿਖੀ ਹੋਈ ਹੈਗੀ।
ਸਾਹਮਣੇ ਦਿਖਾ ਦਿੰਨੇ ਆਪਾਂ ਤੁਹਾਨੂੰ। ਲਓ ਜੀ, ਸਾਹਮਣੇ ਟ੍ਰੇਨ ਦੇ ਵੀ ਪੈਸੇ ਆ। ਤੇ ਆਪਾਂ ਹੁਣ ਇੱਥੋਂ ਥੋੜਾ ਚੱਕਰ ਮਾਰ ਲਿਆ ਤੇ ਮਾਰ ਕੇ ਹੁਣ ਆਪਾਂ ਥੋੜਾ ਜਿਹਾ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲੀ ਨੂੰ। ਤੇ ਇਹ ਮੰਨ ਕੇ ਚੱਲੋ ਇੱਥੇ ਜੇ ਕਿਸੇ ਨੇ ਵੀ ਆਉਣਾਗਾ, ਤੇ ਬਾਕੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਆਪਣਾ ਮੰਦਿਰ ਵੀ ਆ, ਦੇਵੀ ਮੰਦਿਰ, ਭੀਮਾ ਦੇਵੀ ਮੰਦਿਰ। ਤੇ ਪਾਂਡਵ ਇੱਥੇ ਵੀਰ ਦੱਸਦਾ ਸੀ ਕਿ 1 ਸਾਲ ਰਹੇ ਆ ਦ੍ਰੋਪਦੀ ਤੇ ਪਾਂਡਵ। ਤੇ ਠੀਕ ਆ ਵੀਰੇ, ਤੇ ਇੱਥੇ ਲੋਕੇਸ਼ਨ ਬਹੁਤ ਸੋਹਣੀ ਆ, ਜੇ ਕਿਸੇ ਨੇ ਆਉਣਾ ਤਾਂ 25 ਰੁਪਏ ਲਾ ਕੇ ਤੇ ਤੁਸੀਂ ਇਹ ਲੋਕੇਸ਼ਨ ਦੇ ਉੱਤੇ ਆ ਸਕਦੇ ਹੋ। ਬਾਕੀ ਜੇ ਸਾਡੇ ਵਾਂਗੂ ਆਉਣਾ, ਸਾਈਕਲ ਦੀ ਵੀ ਨਹੀਂ ਕੋਈ ਪਰਚੀ ਲੱਗਣੀਗੀ, ਤੇ ਬਾਕੀ ਮੋਟਰਸਾਈਕਲ ਤੇ ਗੱਡੀਆਂ ਦੀ ਪਾਰਕਿੰਗ ਹੈਗੀ ਆ, ਪਾਰਕਿੰਗ ਪ੍ਰਾਈਸ ਹੈਗਾ, ਯਾਨੀ ਉਹਦਾ ਪਾਰਕਿੰਗ ਦੇ ਪੈਸੇ ਲੱਗਦੇ ਹੈਗੇ। ਠੀਕ ਆ ਜੀ, ਚੱਲਦੇ ਹਾਂ ਹੁਣ ਆਪਾਂ ਗੁਰਦੁਆਰਾ ਮੰਜੀ ਸਾਹਿਬ ਤੇ ਚੱਲ ਕੇ ਤੁਹਾਨੂੰ ਫਿਰ ਥੋੜਾ ਮੋਟਾ ਇਤਿਹਾਸ ਬਾਰੇ ਆਪਾਂ ਉਹ ਜਾਣੂ ਕਰਵਾਉਂਦੇ ਆਂਗੇ। ਉੱਥੋਂ ਪਹਿਲਾਂ ਪੁੱਛ ਲਈਏ ਇਤਿਹਾਸ, ਕਿਉਂਕਿ ਆਪਾਂ ਨੂੰ ਵੀ ਨਹੀਂ ਪਤਾ। ਬਾਕੀ ਆਪਾਂ ਜਾਣਾ ਤਾਂ ਸ਼ਿਮਲੇ ਵਾਲੀ ਸਾਈਡ ਹੀ ਸੀਗਾ, ਪਰ ਸਾਨੂੰ ਇਹ ਸੀਗਾ ਵੀ ਆਪਾਂ ਜਿਹੜਾ ਅੱਜ solan ਪਹੁੰਚ ਜਾਂਗੇ, solan ਦੇ ਜਾਂ ਨੇੜੇ ਤੇੜੇ ਪਹੁੰਚ ਜਾਂਗੇ। ਤੇ ਬਾਕੀ ਲੇਟ ਹੋਣ ਦਾ ਕਾਰਨ ਮੀਂਹ ਹੈਗਾ ਜੀ, ਤੇ ਮੀਂਹ ਦਾ ਕਰਕੇ ਆਪਾਂ ਜਿਹੜਾ ਉਹ ਕਾਫੀ ਲੇਟ ਹੋ ਗਏ ਆਂਗੇ, ਨਹੀਂ ਤਾਂ ਆਪਾਂ ਸੁੱਖ ਨਾਲ solan ਦੇ ਲਗਭਗ ਤਾਂ ਆਪਾਂ ਪਹੁੰਚ ਹੀ ਜਾਣਾ ਸੀਗਾ। ਅੱਜ ਮੀਂਹ ਨੇ ਤੋਬਾ ਤੋਬਾ ਕਰਾਤੀ, 4 ਤੋਂ 5 ਘੰਟੇ ਆਪਾਂ ਮੀਂਹ ਦੇ ਵਿੱਚ ਹੀ ਫਸੇ ਰਹੇ ਹਾਂ। ਨਹੀਂ ਉਹ ਘੰਟਿਆਂ ਦੇ ਵਿੱਚ ਆਪਾਂ ਨਾ ਵਾਲੀ 30 ਕੁ ਕਿਲੋਮੀਟਰ ਤਾਂ ਬਾਟ ਜਿਹੜੀ ਕੱਢ ਹੀ ਲੈਂਦੇ। ਅੱਜ ਜੇ ਬਾਟ ਦੀ ਗੱਲ ਕਰੀਏ, ਹੁਣ ਤੱਕ ਆ ਜਿਹੜੀ ਉਹ ਆਪਾਂ 40 ਕਿਲੋਮੀਟਰ ਕੱਢਤੀ ਆ, ਤੇ ਨਹੀਂ 70 80 ਕੁ ਦੇ ਲਗਭਗ ਆਪਾਂ ਉਹ ਅੱਜ ਦੀ ਵਾਟ ਕੱਢ ਲੈਣੀ ਸੀ। ਸਾਹਮਣੇ ਗੁਰਦੁਆਰਾ ਸਾਹਿਬ ਵੀ ਨਜ਼ਰ ਆ ਰਿਹਾ ਹੈਗਾ ਤੇ ਪਿੱਛੇ ਉਹਦੇ ਪਹਾੜ। ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਆਪਾਂ। Pinjore ਦੀ ਗੱਲ ਕਰੀਏ ਤਾਂ ਇਹ ਕਾਫੀ ਉੱਚੀ ਜਗ੍ਹਾ ਉੱਤੇ ਬਣਿਆ ਹੋਇਆ ਹੈਗਾ, ਚੜ੍ਹਾਈ ਪੈਣੀ ਆ ਤੁਹਾਨੂੰ। ਚਲੋ ਗੱਡੀ ਤੇ ਤਾਂ ਤੁਹਾਨੂੰ ਸ਼ਾਇਦ ਪਤਾ ਹੀ ਨਾ ਲੱਗੇ ਬਾਹਲਾ ਇੰਨਾ, ਸਾਈਕਲ ਤੇ ਪਤਾ ਲੱਗਦਾ ਹੈਗਾ। ਤੇ ਸਾਹਮਣੇ ਗੁਰਦੁਆਰਾ ਸਾਹਿਬ ਵੀ ਆਪਾਂ ਪਹੁੰਚ ਗਏ ਹਾਂ ਜੀ, ਗੱਲਾਂ ਕਰਦੇ ਕਰਦੇ ਤੁਹਾਡੇ ਨਾਲ ਗੁਰਦੁਆਰਾ ਸਾਹਿਬ ਵੀ ਆ ਗਿਆ। ਬਾਹਰਲੀ ਸਾਈਡੋਂ ਦਰਸ਼ਨ ਕਰ ਲਓ, ਆਪਾਂ ਅੰਦਰ ਚੱਲ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਜੀ Pinjore ਦੇ ਵਿੱਚ। Pinjore ਦੇ ਵਿੱਚ ਗੁਰਦੁਆਰਾ ਸਾਹਿਬ, ਗੁਰਦੁਆਰਾ ਮੰਜੀ ਸਾਹਿਬ ਆਪਾਂ ਆ ਗਏ ਸੀਗੇ। ਤਕਰੀਬਨ ਅੱਧਾ ਪੌਣਾ ਘੰਟਾ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਆਇਆਂ ਨੂੰ ਹੋ ਗਏ ਆ। ਤੇ ਆਉਂਦੇ ਹੀ ਪਹਿਲਾਂ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਸਿੰਘ ਸੀਗੇ, ਉਹਨਾਂ ਨੇ ਆਉਣ ਸਾਰ ਹੀ ਆਪਾਂ ਨੂੰ ਕਿਹਾ ਵੀ ਤੁਸੀਂ ਸਭ ਤੋਂ ਪਹਿਲਾਂ ਪ੍ਰਸ਼ਾਦਾ ਪਾਣੀ ਛਕੋ। ਪ੍ਰਸ਼ਾਦਾ ਛਕ ਕੇ ਤੇ ਆਪਾਂ ਫਿਰ ਮੱਥਾ ਟੇਕ ਲਿਆ। ਤੇ ਗੁਰਦੁਆਰਾ ਸਾਹਿਬ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ। ਤੇ ਇਹ ਗੁਰਦੁਆਰਾ ਸਾਹਿਬ ਆ ਜਿਹੜਾ, ਇਹ ਪੂਰਾ Pinjore ਦੇ ਮਤਲਬ ਸ਼ਹਿਰ ਦੇ ਵਿੱਚ ਪੈ ਜਾਂਦਾ ਗਾ। ਜਦੋਂ ਹੀ ਤੁਸੀਂ ਮਤਲਬ ਗਾਰਡਨ ਜਿਹੜਾ ਟੱਪੋਗੇ, Pinjore ਗਾਰਡਨ ਤੇ ਤਾਂ ਹਰੇਕ ਹੀ ਆਉਂਦੇ ਹੋਗੇ ਤੁਸੀਂ, ਤੇ ਅੱਗੇ ਮਤਲਬ ਸੰਗਤਾਂ ਘੱਟ ਹੀ ਆਉਂਦੀਆਂ ਥੋੜ੍ਹੀਆਂ ਜਿਹੀਆਂ।
ਤੇ ਜੇ ਕੋਈ ਵੀ ਵੀਰ ਇਸ ਪਾਸੇ ਸ਼ਿਮਲੇ ਨੂੰ ਜਾ ਰਿਹਾ ਗਾ ਤਾਂ ਸਾਨੂੰ ਵੀ ਮਤਲਬ ਇਹ ਸਥਾਨ ਬਾਰੇ ਬਹੁਤਾ ਪਤਾ ਨਹੀਂ ਸੀਗਾ। ਸਾਨੂੰ ਵੀ ਰਸਤੇ ਦੇ ਵਿੱਚ ਤੁਹਾਨੂੰ ਦੱਸਿਆ ਸੀ, ਇੱਕ ਵੀਰ ਭਾਈ ਮਿਲਿਆ ਸੀਗਾ ਤੇ ਜਿਹਨੇ ਇਸ ਗੁਰਦੁਆਰਾ ਸਾਹਿਬ ਬਾਰੇ ਸਾਨੂੰ ਦੱਸਿਆ ਤੇ ਫਿਰ ਪਤਾ ਲੱਗਿਆ ਵੀ ਇਹ ਤਾਂ ਗੁਰਦੁਆਰਾ ਸਾਹਿਬ ਕਾਫੀ ਇਤਿਹਾਸਿਕ ਹੈਗਾ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ, ਇਹ ਗੁਰੂ ਨਾਨਕ ਦੇਵ ਜੀ ਤੀਜੀ ਉਦਾਸੀ ਵੇਲੇ ਜਦੋਂ ਤੀਜੀ ਉਦਾਸੀ ਕਰ ਰਹੇ ਸੀਗੇ ਤੇ ਉਸ ਸਮੇਂ ਇਹ ਗੁਰੂ ਨਾਨਕ ਦੇਵ ਜੀ ਇਸ ਪਾਸੇ ਆਏ Pinjore ਦੇ ਵਿੱਚ, ਤੇ ਉਸ ਟਾਈਮ ਇੱਥੇ ਪੂਰਾ ਹਰਿਆ ਭਰਿਆ ਜਿਹੜਾ ਜੰਗਲ ਹੁੰਦਾ ਸੀ, ਜਿਹੜਾ ਕਿ ਅੱਜ ਪੂਰਾ ਇੱਥੇ ਘਰ ਵਗੈਰਾ ਪੈ ਗਿਆ ਤੇ ਹੁਣ ਸੁੱਖ ਨਾਲ ਇਮਾਰਤ ਹੀ ਕਾਫੀ ਵੱਡੀ ਬਣ ਗਈ ਆ ਗੁਰਦੁਆਰਾ ਸਾਹਿਬ ਜੀ ਦੀ। ਤੇ ਪੂਰਾ ਹਰਿਆ ਭਰਿਆ ਜੰਗਲ ਹੁੰਦਾ ਸੀਗਾ ਤੇ 15 ਅੱਸੂ ਤੇ 1571 ਈਸਵੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਇਸ ਜਗ੍ਹਾ ਦੇ ਉੱਤੇ ਆਏ ਸੀਗੇ। ਤੇ ਇੱਥੇ ਆਉਂਦੇ ਹੀ ਉਹ ਦੇਖਦੇ ਹੈਗੇ ਕਿ ਜਿਹੜੇ ਸਾਧੂ ਨੇ ਉਹ ਆਪਣੇ ਆਪ ਨੂੰ ਨਾ ਕਸ਼ਟ ਦੇ ਕੇ ਤੇ ਪ੍ਰਭੂ ਨੂੰ ਮਿਲਾਪ ਕਰਨਾ ਚਾਹੁੰਦੇ ਸੀਗੇ। ਫਿਰ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਮਤਲਬ ਇਹਦੇ ਵਿੱਚੋਂ ਬਾਹਰ ਕੱਢਿਆ ਵੀ ਜੇ ਤੁਸੀਂ ਮਤਲਬ ਆਪਣਾ ਪ੍ਰਭੂ ਨਾਲ ਮਿਲਾਪ ਕਰਨੇ ਹੈਗੇ ਤੇ ਫਿਰ ਤੁਹਾਨੂੰ ਕਸ਼ਟ ਦੇਣ ਦੀ ਜੇ ਬਿਲਕੁਲ ਲੋੜ ਹੈ ਨਹੀਂ ਗੀ। ਤੇ ਉਹਨਾਂ ਨੇ ਸਭ ਤੋਂ ਪਹਿਲਾਂ ਮਤਲਬ ਉਹਨਾਂ ਨੂੰ ਇਹ ਮਤਲਬ ਰਸਤੇ ਦੇ ਵਿੱਚੋਂ ਬਾਹਰ ਕੱਢਿਆ, ਇਹ ਪਖੰਡ ਦੇ ਵਿੱਚੋਂ ਲਾ ਲਓ ਤੁਸੀਂ। ਤੇ ਇੱਥੇ ਫਿਰ ਇਹਨਾਂ ਨੇ ਇੱਕ ਬਾਉਲੀ ਦਾ ਨਿਰਮਾਣ ਕੀਤਾ। ਤੁਹਾਨੂੰ ਬਾਉਲੀ ਸਾਹਿਬ ਵੀ ਦਿਖਾ ਦਿੰਦੇ ਹੈਗੇ। ਤੇ ਸਾਹਮਣੇ ਬਾਉਲੀ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋਗੇ। ਤੇ ਉਹਨਾਂ ਦੇ ਆਪਣੇ ਹੱਥੀਂ ਬਣਾਈ ਹੋਈ ਬਾਉਲੀ ਸਾਹਿਬ ਹੈਗੀ ਇੱਥੇ। ਤੇ ਫਿਰ ਉੱਥੇ ਇਹਨਾਂ ਨੇ ਜਦੋਂ ਇੱਕ ਮੂਲ ਮੰਤਰ ਵੀ ਲਿਖ ਕੇ ਦਿੱਤਾ ਸੀਗਾ। ਇਹ ਬਾਉਲੀ ਸਾਹਿਬ ਇੱਥੇ ਬਿਲਕੁਲ ਸ਼ੀਸ਼ੇ ਵਗੈਰਾ ਜਿਹੜੇ ਲੱਗੇ ਹੋਏ ਹੈਗੇ। ਤੇ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਮੂਲ ਮੰਤਰ ਹੱਥ ਲਿਖਤ ਗੁਰੂ ਨਾਨਕ ਦੇਵ ਜੀ ਦਾ, ਤੇ ਉਹ ਵੀ ਇਸ ਜਗ੍ਹਾ ਦੇ ਉੱਤੇ ਬਿਰਾਜਮਾਨ ਹੈਗਾ। ਜੇ ਕੋਈ ਵੀ ਵੀਰ ਭਾਈ ਆ ਰਿਹਾ ਗਾ ਤਾਂ ਜ਼ਰੂਰ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਵਾਰ ਆ ਕੇ ਦਰਸ਼ਨ ਜ਼ਰੂਰ ਕਰਿਓ। ਕਾਫੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਇਹ। ਤੇ ਇਹ ਸੀਗਾ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੇ ਇੱਕ ਵਾਰ ਦਰਸ਼ਨ ਕਰ ਲਓ ਗੁਰਦੁਆਰਾ ਸਾਹਿਬ ਜੀ ਦੇ ਜੀ, ਕਿਉਂਕਿ ਸਾਨੂੰ ਵੀ ਬਿਲਕੁਲ ਨਹੀਂ ਪਤਾ ਸੀਗਾ ਇਸ ਗੁਰਦੁਆਰਾ ਸਾਹਿਬ ਬਾਰੇ। ਇਹ ਤੁਹਾਡੇ ਨਾਲ ਜਾਣਕਾਰੀ ਤੇ ਇਤਿਹਾਸ ਆਪਾਂ ਤਾਂ ਸਾਂਝਾ ਕਰ ਰਹੇ ਹਾਂਗੇ ਕਿਉਂਕਿ ਆਪਾਂ ਇਸ ਰਸਤੇ ਵੱਲ ਜਾ ਰਹੇ ਸੀ ਤੇ ਆਪਾਂ ਨੂੰ ਅਚਨਚੇਤ ਮਤਲਬ ਇਸ ਗੁਰਦੁਆਰਾ ਸਾਹਿਬ ਦਾ ਪਤਾ ਲੱਗਿਆ ਗਾ। ਤੇ ਤੁਸੀਂ ਵੀ ਜ਼ਰੂਰ ਕੋਈ ਆ ਰਿਹਾ ਗਾ ਆਪਣੀ ਵੀਡੀਓ ਦੇਖ ਕੇ ਤਾਂ ਮੈਨੂੰ ਵੀ ਵਧੀਆ ਲੱਗੂਗਾ। ਤੇ ਸਾਹਮਣੇ ਤਲਾਬ ਬਣਿਆ ਹੋਇਆ, ਕਾਫੀ ਵਿੱਚ ਮੱਛੀਆਂ ਵਗੈਰਾ ਜਿਹੜੀਆਂ ਉਹ ਫਿਰ ਰਹੀਆਂ ਨੇਗੀਆਂ। ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਜੀ ਤੇ ਮੱਥਾ ਵੀ ਟੇਕ ਲਿਆ ਸੀਗਾ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਯਾਨੀ ਕਿ ਇਸ਼ਨਾਨ ਪਾਣੀ ਕਰਾਂਗੇ, ਕਿਉਂਕਿ ਸਵੇਰ ਦੇ ਵੈਸੇ ਤਾਂ ਇਸ਼ਨਾਨ ਹੋ ਹੀ ਜਾਂਦੇ ਹੈਗੇ ਸੁੱਖ ਨਾਲ, ਤੇ ਮੀਂਹ ਸਾਰੇ ਸਰੀਰ ਦੇ ਵਿੱਚ ਹੀ ਘੁਲਿਆ ਪਿਆ ਹੈਗਾ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਸ਼ਨਾਨ ਕਰਾਂਗੇ ਤੇ ਕੱਪੜੇ ਜਿਹੜੇ ਗਿੱਲੇ ਆ ਉਹ ਲਾਹ ਕੇ ਤੇ ਸੁੱਕੇ ਕੱਪੜੇ ਫਿਰ ਉਹ ਆਪਾਂ ਪਾ ਲਾਂਗੇ। ਕੱਲ੍ਹ ਨੂੰ ਦੇਖਦੇ ਹਾਂ ਜੀ ਸੁਬਾਹ ਸਾਝਰੇ ਫਿਰ ਆਪਾਂ ਇੱਥੋਂ ਜਿਹੜੇ ਉਹ ਚਾਲੇ ਪਾਵਾਂਗੇ।
ਬਾਕੀ ਇਸ ਸਥਾਨ ਦੇ ਉੱਤੇ ਨਾ ਹਰੇਕ ਮਹੀਨੇ 15 ਅੱਸੂ ਵਾਲੇ ਦਿਨ ਤੇ ਇੱਥੇ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਆ, ਇੱਕ ਭਾਰੀ ਇਕੱਠ ਹੁੰਦਾ ਗਾ। ਤੇ ਹਰੇਕ ਸਾਲ ਤੇ ਜਿਹੜਾ ਉਹ ਸਾਲਾਨਾ ਜੋੜ ਮੇਲਾ ਇਸ ਜਗ੍ਹਾ ਉੱਤੇ ਉਹ ਮਨਾਇਆ ਜਾਂਦਾ ਗਾ। ਤੇ ਇਹ ਵੀ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰ ਲਈਏ, ਇਤਿਹਾਸ ਪੜ੍ਹਿਆ ਸੀਗਾ ਤਾਂ ਕਿ ਤੁਹਾਨੂੰ ਦੱਸਿਆ ਜਾਵੇ ਤੇ ਦੱਸ ਕੇ ਤੁਹਾਡੇ ਤੱਕ ਜਿਹੜੀ ਜਾਣਕਾਰੀ ਆਪਾਂ ਸਾਂਝੀ ਕਰ ਸਕੀਏ। ਤੇ ਬਾਕੀ ਜੀ ਦਰਸ਼ਨ, ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਨਿਸ਼ਾਨ ਸਾਹਿਬ ਆ ਨਾ, ਤੁਹਾਨੂੰ Pinjore ਗਾਰਡਨ ਤੋਂ ਪਹਿਲਾਂ ਹੀ ਦਿਖ ਜਾਣਾ ਗਾ। ਤੇ ਜ਼ਰੂਰ ਇੱਕ ਵਾਰ ਮੇਰੇ ਕਹਿਣ ਦੇ ਉੱਤੇ ਇਸ ਗੁਰਦੁਆਰਾ ਸਾਹਿਬ ਵਿੱਚ ਜ਼ਰੂਰ ਆਇਓ। ਇਤਿਹਾਸਿਕ ਗੁਰਦੁਆਰਾ ਸਾਹਿਬ ਹੈਗਾ, ਗੁਰੂ ਨਾਨਕ ਦੇਵ ਜੀ ਦੇ ਰਿਲੇਟਡ ਐਸਾ ਸਥਾਨ, ਚਰਨ ਛੋਹ ਧਰਤੀ ਹੈਗੀ ਗੁਰੂ ਨਾਨਕ ਦੇਵ ਜੀ ਦੀ ਇਸ ਸਥਾਨ ਦੇ ਉੱਪਰ। ਤੀਸਰੀ ਉਦਾਸੀ ਵੇਲੇ ਜਦੋਂ ਗੁਰੂ ਨਾਨਕ ਦੇਵ ਜੀ ਗੁਰਦੁਆਰਾ ਪੱਥਰ ਸਾਹਿਬ ਲੇਹ ਲਦਾਖ ਤੋਂ ਆ ਰਹੇ ਸੀਗੇ ਤਾਂ ਇਸ ਗੁਰਦੁਆਰਾ ਸਾਹਿਬ ਉਹ ਆਏ ਸੀਗੇ। ਇਹੀ ਉਹ ਰਸਤਾ ਸੀਗਾ ਤੇ ਤੀਸਰੀ ਉਦਾਸੀ ਵੇਲੇ। ਬਾਕੀ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਸਮਾਪਤੀ ਕਰ ਦਿਆਂਗੇ। ਅੱਜ ਦਾ ਸਾਰਾ ਦਿਨ ਆਪਣਾ ਜਿਹੜਾ ਮੀਂਹ ਦੇ ਵਿੱਚ ਹੀ ਲੰਘ ਗਿਆ ਗਾ ਤੇ ਵੀਡੀਓ ਦੀ ਸਮਾਪਤੀ ਵੀ ਆਪਾਂ ਇਸ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹ ਕੇ ਕਰ ਰਹੇ ਹਾਂਗੇ। ਤੇ ਬਾਕੀ ਅੱਜ ਦਾ ਜਿਹੜਾ ਸਾਰਾ ਦਿਨ ਆ ਤੁਹਾਨੂੰ ਪਤਾ ਹੀ ਆ ਆਪਣਾ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਕਿੱਦਾਂ ਮੀਂਹ ਦੇ ਵਿੱਚ ਲੰਘਿਆ। ਸਿਰਫ ਆਪਾਂ ਤੋਂ ਮੰਨ ਕੇ ਚਲੋ ਅੱਜ 40 ਤੋਂ 42 ਕਿਲੋਮੀਟਰ ਅੱਜ ਦਾ ਜਿਹੜਾ ਸਫ਼ਰ ਹੋਇਆਗਾ। ਤੇ ਵੀਡੀਓ ਨਵੀਂ ਦੇਖ ਰਹੇ ਹੋ ਤਾਂ ਤੁਸੀਂ ਆਪਾਂ ਨੂੰ YouTube ਉੱਤੇ ਸਬਸਕ੍ਰਾਈਬ ਕਰ ਸਕਦੇ ਹੋਗੇ, ਚੈਨਲ ਆਪਣਾ ਥੱਲੇ ਮੈਂਸ਼ਨ ਹੋ ਰਿਹਾ ਹੋਊਗਾ। ਤੇ ਜੇ ਕੋਈ ਵੀਰ Facebook ਉੱਤੇ ਆਪਾਂ ਨੂੰ ਦੇਖ ਰਿਹਾ ਤਾਂ ਉਹਨੂੰ ਫੋਲੋ ਕਰ ਲਿਓ। ਹਰ ਰੋਜ਼ YouTube ਉੱਤੇ ਵੀਡੀਓ ਆਪਣੀ 8 ਵਜੇ ਆ ਜਾਂਦੀ ਹੈਗੀ ਤੇ Facebook ਉੱਤੇ ਸ਼ਾਮੀ ਜਿਹੜੀ ਕਿ ਉਹ ਆ ਜਾਂਦੀ ਹੈ 5 ਵਜੇ ਆ ਜਾਂਦੀ ਹੈਗੀ। ਤੇ ਬਾਕੀ Instagram ਉੱਤੇ ਆਪਾਂ ਨੂੰ ਤੁਸੀਂ ਫੋਲੋ ਕਰ ਸਕਦੇ ਹੋਗੇ। Instagram ਉੱਤੇ ਹਰ ਰੋਜ਼ ਦੀ ਨਵੀਂ ਅਪਡੇਟ ਤੁਹਾਨੂੰ ਜਿਹੜੀ ਉਹ ਆਪਣੇ Instagram page ਉੱਤੇ ਉਹ ਮਿਲਦੀ ਰਹੂਗੀ। ਸਫ਼ਰਾਂ ਦੇ ਨਾਲ ਬਣੇ ਰਹੋ ਤੇ ਸਫ਼ਰ ਤੁਹਾਨੂੰ ਹਲੇ ਹੋਰ ਵੀ ਬਥੇਰੇ ਦਿਖਾਉਣੇ ਹੈਗੇ। ਤੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਉਹਨਾਂ ਯਾਰਾਂ ਮਿੱਤਰਾਂ ਦੋਸਤਾਂ ਭਾਈਆਂ ਭੈਣਾਂ ਤੱਕ ਤੇ ਵੀਡੀਓ ਜ਼ਰੂਰ ਸਾਂਝੀ ਕਰਿਓ ਜੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ, ਸਫ਼ਰਾਂ ਨਾਲ ਬਣੇ ਰਹੋ।